ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਉਹ ਦਿਨ ਹੈ ਜਿਹੜਾ ਹਰ ਇੱਕ ਫੌਜੀ ਨੂੰ ਬੜਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ, ਉਹ ਦਿਨ ਹੈ ਜੀ ਛੁੱਟੀ ਦਾ। ਤੇ ਅੱਜ ਬੜੀ ਖੁਸ਼ੀ ਹੈ ਕਿ ਆਪਣੇ ਪਰਿਵਾਰ ਕੋਲ ਚੱਲੇ ਹਾਂ ਆਪਾਂ। ਤੇ ਅੱਜ
ਸਵੇਰੇ ਚਾਰ ਵਜੇ ਉੱਠ ਕੇ ਕੀਤੀ ਆਪਾਂ ਪੈਕਿੰਗ, ਸਲੀਪਿੰਗ ਬੈਗ ਬੰਨ੍ਹ ਕੇ ਨਾਲ ਕੈਰੀ ਕਰ ਲਿਆ। ਉਸ ਤੋਂ ਬਾਅਦ ਆਪਾਂ ਪੱਗ ਦੀ ਪਾਣੀ ਨੂੰ ਲਾਇਆ ਛੱਟਾ ਤੇ ਪੂਣੀ ਕਰਨ ਤੋਂ ਬਾਅਦ ਆਪਾਂ ਵੱਟਾਂ ਵਾਲੀ ਪੱਗ ਬੰਨ੍ਹਣ ਦਾ ਸੋਚਿਆ। ਕਿਉਂ? ਕਿਉਂਕਿ ਅੱਜ ਆਪਾਂ ਜਾਣਾ ਘਰੇ ਤੇ ਪੱਗ ਬਹੁਤ ਜ਼ਰੂਰੀ ਆ ਤੇ ਡਰੈਸ ਜਿਹੜੀ ਆ ਏਅਰਪੋਰਟ ਤੱਕ ਆਪਾਂ ਨੂੰ ਪਾਉਣੀ ਪੈਣੀ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਉਹ ਦਿਨ ਹੈ ਜਿਹੜਾ ਹਰ ਇੱਕ ਫੌਜੀ ਨੂੰ ਬੜਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ, ਉਹ ਦਿਨ ਹੈ ਜੀ ਛੁੱਟੀ ਦਾ। ਤੇ ਅੱਜ ਬੜੀ ਖੁਸ਼ੀ ਹੈ ਕਿ ਆਪਣੇ ਪਰਿਵਾਰ ਕੋਲ ਚੱਲੇ ਹਾਂ ਆਪਾਂ।
ਤੇ ਇਥੋਂ ਸ਼ੁਰੂ ਹੁੰਦਾ ਹੈ ਜੀ ਅੱਜ ਦਾ ਸਫ਼ਰ ਆਪਣਾ।
ਤੇ ਆਜੋ ਬਣੇ ਰਹੋ, ਆਪਾਂ ਸਾਰਾ ਤੁਹਾਨੂੰ ਜਹਾਜ਼ਾਂ ਦਾ ਸਫ਼ਰ ਕਰਾਉਣਾ, ਬੱਸਾਂ ਦਾ ਸਫ਼ਰ ਕਰਾਉਣਾ ਤੇ ਵਿਖਾਉਂਦੇ ਆ ਤੁਹਾਨੂੰ ਏਅਰ ਵਿਊ। ਇੱਥੋਂ ਹੁੰਦਾ ਜੀ ਆਪਣਾ ਸਫ਼ਰ ਛੁੱਟੀ ਦਾ ਸ਼ੁਰੂ। ਏਅਰਪੋਰਟ ਦੇ ਬਾਹਰ ਬਹੁਤ ਸੋਹਣੀਆਂ ਸ਼ਹੀਦਾਂ ਨੂੰ ਸਮਰਪਿਤ ਬ੍ਰਿਗੇਡੀਅਰ ਰਜਿੰਦਰ ਸਿੰਘ ਮਹਾਵੀਰ ਚੱਕਰ, ਮੇਜਰ ਸੋਮਨਾਥ ਸ਼ਰਮਾ ਪਰਮਵੀਰ ਚੱਕਰ, ਜਨਾਬ ਮਕਬੂਲ ਸ਼ੇਰਮਾਨੀ ਲਾਇਨ ਆਫ ਬਾਰਾਮੂਲਾ। ਤੇ ਸ੍ਰੀਨਗਰ ਏਅਰਪੋਰਟ ਤੇ ਨੱਬੇ ਪਰਸੈਂਟ ਜਿਹੜੇ ਤੁਹਾਨੂੰ ਫੌਜੀ ਹੀ ਮਿਲੇ ਨੇ, ਫੌਜੀ ਭਰਾ ਬੈਠੇ ਸਾਰੇ ਇੱਥੇ। ਕੋਈ ਛੁੱਟੀ ਕੱਟ ਕੇ ਆ ਰਿਹਾ ਤੇ ਕੋਈ ਛੁੱਟੀ ਕੱਟ ਕੇ ਜਾ ਰਿਹਾ। ਤੇ ਅੱਜ ਆਪਣੀ ਵਾਰੀ ਆ ਛੁੱਟੀ ਕੱਟਣ ਦੀ, ਤੇ ਚੱਲਦੇ ਆ ਅਗਲੇ ਦੀ ਅਗਲੀ ਕਾਰਵਾਈ ਕਰਵਾਉਂਦੇ ਆ ਚੈਕਿੰਗ।
ਦੇਖ ਰਹੇ ਹੋ ਸ੍ਰੀਨਗਰ ਇੰਟਰਨੈਸ਼ਨਲ ਏਅਰਪੋਰਟ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਕਰਵਾਈ ਚੈੱਕ ਇਨ। ਚੈੱਕ ਇਨ ਦੇ ਵਿੱਚ ਕੀ ਹੁੰਦਾ ਹੈ ਕਿ ਪੰਦਰਾਂ ਕੇ ਜੀ ਤੁਸੀਂ
ਸਾਰੀਆਂ ਸਿਕਿਉਰਿਟੀ ਚੈੱਕ ਇਨ ਤੋਂ ਬਾਅਦ ਗੇਟ ਨੰਬਰ ਅੱਠ ਤੇ ਆਪਾਂ ਜਾਂਦੇ ਹੋਏ ਆਹ ਮਸ਼ੀਨ ਹੈ ਜਿਹੜੀ ਆਪਣੇ ਆਪ ਲੈ ਜਾਂਦੀ ਆ ਆਪਾਂ ਨੂੰ। ਤੇ ਆਇਆ ਆਪਾਂ ਢਾਈ ਵਜੇ, ਢਾਈ ਵਜੇ ਫਲਾਈ ਕਰਾਂਗੇ ਆਪਾਂ। ਹੁਣੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਆਪਣਾ ਡਕੋਟਾ, ਜਿਹਨੂੰ ਕਹਿੰਦੇ ਨੇ ਜਹਾਜ਼, ਪ੍ਰਾਈਵੇਟ ਜੈਟ ਤੇ ਆਪਾਂ ਜਾਣਾ ਅੱਜ ਪ੍ਰਾਈਵੇਟ ਜੈਟ ਦੇ ਉੱਤੇ।
ਜਹਾਜ਼ ਦੇ ਵਿੱਚ ਬੈਠਣ ਤੋਂ ਬਾਅਦ ਜਿਹੜੀਆਂ ਸੇਫਟੀ ਇੰਸਟਰਕਸ਼ਨ ਹੁੰਦੀਆਂ ਮੈਡਮ ਵੱਲੋਂ ਦੱਸੀਆਂ ਜਾ ਰਹੀਆਂ, ਬੜੀਆਂ ਧਿਆਨ ਨਾਲ ਸੁਣਨੀਆਂ ਪੈਂਦੀਆਂ ਨੇ ਕਿ ਅਗਰ ਤੁਹਾਨੂੰ ਸਾਹ ਦੀ ਪ੍ਰੋਬਲਮ ਆਉਂਦੀ ਹੈ, ਅਗਰ ਕੁਛ ਵੀ ਇੱਦਾਂ ਦਾ ਇੰਸੀਡੈਂਟ ਹੁੰਦਾ ਤਾਂ ਆਕਸੀਜਨ ਮਾਸਕ ਤੁਹਾਡੀ ਸੀਟ ਦੇ ਸਾਹਮਣੇ ਆ ਜਾਣਗੇ। ਸੇਫਟੀ ਲੈਂਡਿੰਗ ਅਗਰ ਕਰਨੀ ਹੋਵੇ, ਅਗਰ ਕੋਈ ਵੀ ਮੁਸ਼ਕਿਲ ਆਉਂਦੀ ਹੈ ਤਾਂ ਲਾਈਫ ਜੈਕਟ ਨੂੰ ਪਹਿਨ ਕੇ ਤੁਸੀਂ ਪਾਣੀ ਦੇ ਵਿੱਚ ਤੁਸੀਂ ਸਵਿਮ ਕਰ ਸਕਦੇ ਹੋ, ਜਿਹੜੀ ਕਿ ਤੁਹਾਨੂੰ ਡੁੱਬਣ ਤੋਂ ਬਚਾਏਗੀ। ਅਤੇ ਇਸ ਦੇ ਨਾਲ ਇੰਸਟਰਕਸ਼ਨ ਖਤਮ ਹੋਣ ਤੋਂ ਬਾਅਦ ਵਾਰੀ ਆਉਂਦੀ ਹੈ ਟੇਕ ਆਫ ਕਰਨ ਦੀ, ਅਤੇ ਪਾਇਲਟ ਉਹਨਾਂ ਨੇ ਕਰਕੇ ਸਪੀਡੋਮੀਟਰ ਸ਼ੁਰੂ, ਸਾਢੇ ਤਿੰਨ ਸੌ ਦੀ ਸਪੀਡ 'ਤੇ ਆਪਣਾ ਜਿਹੜਾ ਵਾ ਫਲਾਈ ਕਰ ਰਿਹਾ ਹੈ ਔਨ ਰੋਡ, ਜਿਹਨੂੰ ਕਹਿ ਦਿੰਦੇ ਨੇ ਰਨਵੇ। ਰਨਵੇ 'ਤੇ ਸਾਢੇ ਤਿੰਨ ਸੌ ਦੀ ਸਪੀਡ 'ਤੇ ਜਿਹੜਾ ਜਹਾਜ਼ ਚੱਲ ਰਿਹਾ। ਇਸ ਤੋਂ ਬਾਅਦ ਜਿਹੜਾ ਟੇਕ ਆਫ ਕਰਕੇ।
ਤੇ ਇਹ ਲਓ ਜੀ ਏਅਰ ਵਿਊ, ਰੁੱਖ, ਮਕਾਨ ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਕਿ ਛੋਟੇ ਛੋਟੇ ਆਪਾਂ ਨਜ਼ਰ ਆ ਰਹੇ ਨੇ ਏਅਰ ਵਿਊ। ਤੇ ਆਪਾਂ ਹੁਣੇ ਸਨਲਾਈਟ ਜਿਹੜੀ ਆਪਾਂ ਨੂੰ ਡਾਇਰੈਕਟ ਪੈ ਰਹੀ ਆ।
बैठल होखब कहीं आई होई चाहे लिखवे होई अब जवन होगा बड़ा दुखात है। हाँ भाई नहीं ठीक भइल दवाई तो लेले बानी अब खत्मो हो गइल दवाई लेकिन अब ठीक ना।
ਤੇ ਆ ਜੀ ਵੇਖੋ ਨਜ਼ਾਰਾ ਵੇਖੋ ਕਿ ਮਤਲਬ ਕੁਦਰਤ ਵੀ ਕੋਈ ਚੀਜ਼ ਹੈਗੀ ਆ, ਰੱਬ ਵੀ ਕੋਈ ਚੀਜ਼ ਹੈਗੀ ਆ। ਜ਼ਮੀਨ ਵੀ ਛੱਡ ਆਏ ਆ ਆਪਾਂ, ਮਕਾਨ ਰਹਿ ਗਏ ਨੇ ਥੱਲੇ। ਬੱਦਲਾਂ ਦਾ ਵਿਊ ਤੁਸੀਂ ਦੇਖ ਲਿਆ ਵਾ। ਤੇ ਹੁਣ ਆਪਣੀ ਲੈਂਡਿੰਗ ਹੋ ਰਹੀ ਆ।
हाँ, नेटवर्क छोड़ देला।
ਲੈਂਡਿੰਗ ਬੜੀ ਸਮੂਥਲੀ ਹੁੰਦੀ ਆ। ਡਰ ਵੀ ਕਈਆਂ ਨੂੰ ਲੱਗਦਾ ਜਿਹੜੇ ਫਸਟ ਟਾਈਮ ਫਲਾਈ ਕਰਦੇ ਨੇ।
गोल्डन वाली जमीनिया लिखावल रहल।
ਕਿਉਂ? ਕਿਉਂਕਿ ਅਗਰ ਜਿਨ੍ਹਾਂ ਨੇ ਪੰਘੂੜਾ ਵੀ ਝੂਟਿਆ ਹੁੰਦਾ ਨਾ, ਉਹ ਵੀ ਦੇਖਦੇ ਆ ਨਾ।
बा बहुत दूर बाटे उ तो कई बेर हमहू के देत रहे गुंडन बात भी
ਅਤੇ ਲੈਂਡਿੰਗ ਦੇ ਵਿੱਚ ਇੱਦਾਂ ਤੁਸੀਂ ਸਪੀਡ ਜੱਜ ਨਹੀਂ ਕਰ ਸਕਦੇ, ਬਟ ਜਿੱਦਾਂ ਹੀ ਪਲੇਨ ਰਨਵੇ 'ਤੇ ਪਹੁੰਚਦਾ ਅਤੇ ਇਹਦੀ ਸਪੀਡ ਹੁੰਦੀ ਆ ਸਾਢੇ ਤਿੰਨ ਸੌ ਤੋਂ ਚਾਰ ਸੌ ਕਿਲੋਮੀਟਰ ਪ੍ਰਤੀ ਆਵਰ ਦੇ ਨਾਲ।
आवे वाला भविष्य ओकर जैसे नगेंद्रा के लइकन पर लइका होइहन लोग के।
ਅਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਏਅਰਪੋਰਟ 'ਤੇ, ਜਿੱਥੇ ਹੋ ਚੁੱਕੀ ਆਪਣੀ ਲੈਂਡਿੰਗ। ਅਤੇ ਆਪਾਂ ਬਾਹਰ ਨਿਕਲ ਕੇ ਉਸ ਤੋਂ ਬਾਅਦ ਆਪਾਂ ਜਿਹੜੀ ਆ ਗਈ ਆਪਣੀ ਬੱਸ ਤਿਆਰੀ। ਪੰਜਾਬ ਰੋਡਵੇਜ਼ ਜਿੰਦਾਬਾਦ। ਇੱਥੇ ਬੀਬੀਆਂ ਦਾ ਜਿਹੜਾ ਸਫ਼ਰ ਫਰੀ ਕੀਤਾ ਜਾਂਦਾ ਵਾ ਅਤੇ ਬੰਦਿਆਂ ਦੇ ਸਫ਼ਰ ਪਰ ਹੈੱਡ ਚਾਰਜ ਲਏ ਜਾਂਦੇ ਨੇ। ਅਤੇ ਬਹੁਤ ਵਧੀਆ ਪੰਜਾਬ ਦੇ ਵਿੱਚ ਆਪਣੇ ਰੋਡ ਬਣ ਚੁੱਕੇ ਨੇ। ਅਤੇ ਇਸ ਤੋਂ ਬਾਅਦ ਜਿਹੜਾ ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਘਰ।
ਘਰ ਦੀ ਗਲੀ ਦੇ ਵਿੱਚ ਆਪਾਂ ਪਹੁੰਚ ਗਏ ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ।
ਘਰ ਦੀ ਗਲੀ 'ਚ ਰਾਤ ਸਵੇਰ ਦੇ ਆਪਾਂ ਚੱਲੇ ਹਾਂ ਚਾਰ ਵਜੇ ਦੇ ਅਤੇ ਹੁਣ ਵੱਜ ਗਏ ਨੇ ਨੌ।
ਕਿਵੇਂ ਦੀ ਰਹੀ ਯਾਤਰਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਵਤਨਾਂ ਦੀ ਮਿੱਟੀ ਬਹੁਤ ਵਧੀਆ। ਲਓ ਜੀ, ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ। ਆਪਾਂ ਪਹੁੰਚ ਚੁੱਕੇ ਹਾਂ ਘਰ, ਬਹੁਤ ਲੰਬਾ ਸਫ਼ਰ ਕਰਕੇ ਆਪਾਂ ਆਏ ਹਾਂ। ਤੇ ਇਹ ਹੈ ਆਪਣਾ ਬਚਪਨ ਦੀਆਂ ਯਾਦਾਂ, ਘਰ ਦਾ ਵਿਹੜਾ।